ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਘਰੇਲੂ ਬਗੀਚੀ 'ਚ ਆਪਾਂ ਆਏ ਆ ਮੂੰਗਰੇ ਤੋੜਨ, ਚਟਨੀ ਤੋੜਨ।
ਉਹ ਵੀਰਾ ਆਇਆ।
ਰਬਾਬ ਆਪਣਾ ਸਬਜ਼ੀ ਤੋੜ ਰਿਹਾ ਹੈ। ਕੀ ਤੋੜਿਆ? ਗੰਢ ਗੋਭੀ।
ਗੰਢ ਗੋਭੀ।
ਇਹ ਰਬਾਬ ਦੇ ਕੀ ਲੱਗੇ? ਸ਼ਲਗਮ, ਰੈੱਡ ਰੈੱਡ ਸ਼ਲਗਮ। ਵੀਰੇ ਨੂੰ ਮਿਲ ਤਾਂ ਲਓ। ਵੀਰਾ ਆਇਆ, ਵੀਰਾ ਰਬਾਬ। ਉਹ ਦੇ
ਕਦੋਂ ਆਇਆ?
ਇਹ ਆਪਣੇ ਸ਼ਲਗਮ ਲੱਗੇ ਹੋਏ ਨੇ, ਰੈੱਡ ਰੈੱਡ ਗੋਂਗਲੂ ਜਿਹਨੂੰ ਪੰਜਾਬੀ 'ਚ ਕਹਿੰਦੇ ਨੇ।
ਉਹ ਪੱਥਰ ਚੱਟਾ ਨਹੀਂ ਜਿਹੜਾ ਨਾਲ ਬੂਟਾ ਹੈ।
ਦੇਖਦੇ ਆ, ਇਹ ਕਿੰਨੂ ਆ ਆਪਣਾ।
ਉਹਨਾਂ ਪੁੱਛ ਕੇ ਬੂਟਾ ਨਾਲ ਆਇਆ ਉਹਦੇ।
ਤੈਨੂੰ ਜ਼ਿਆਦਾ ਹੈ।
ਕਿੰਨੂ ਆ, ਧਨੀਆ, ਦੇਸੀ organic ਧਨੀਆ, ਦੇਸੀ ਮੂਲੀਆਂ organic ਪਿਓਰ ਮੂਲੀਆਂ ਤਿਆਰ ਪਈਆਂ ਨੇ ਆਪਣੀਆਂ।
ਕਿਹੜਾ ਹੈ ਵਿਖਾਈ ਮੈਨੂੰ ਉੱਥੇ ਫੈਕਟਰੀ।
ਧਨੀਆ ਦੇਖੋ ਆਪਣਾ ਪਿਓਰ ਧਨੀਆ।
ਪਿਓ ਧਨੀਆ ਤੇਰਾ ਮੈਂ ਭੁੱਲ ਭਲਾ।
ਲਸਣ, ਗਾਰਲਿਕ,
ਜੀ ਨਾ ਮੇਰੇ ਆ ਜਿਹੜੇ ਚੁਕੰਦਰ ਮਿਲਦੇ ਨੇ ਸਾਰੇ ਵਿਖਾ ਦੇ।
Pure garlic.
ਆ ਵੇ ਇਹਦੇ ਤੇ ਵੀ
ਸਾਰਾ ਬਹੁਤ ਤਗੜੀ ਚੀਜ਼ ਹੈ।
ਇਹ ਪਤਾ ਪੱਕਾ।
ਛੋਟੇ ਛੋਟੇ ਚੁਕੰਦਰ ਤਿਆਰ ਹੋ ਰਿਹਾ ਜਿਹਨੂੰ ਬੀਟਰੂਟ ਕਹਿੰਦੇ ਆਪਾਂ।
ਖੁਸ਼ ਕਿਵੇਂ ਆ?
ਲਸਣ ਦੀ ਆਪਣੇ ਕੋਲ ਦੋ ਕਿਸਮਾਂ ਨੇ, ਇੱਕ ਇਹ ਲਸਣ ਹੈ ਛੋਟਾ, ਇੱਕ ਇਹ ਪਹਾੜੀ ਲਸਣ ਮੋਟੇ ਵਾਲਾ।
ਅੰਮ੍ਰਿਤ। ਮੰਮੀ ਵੀ ਠੀਕ ਆ? ਵਧੀਆ। ਹਾਂ, ਤੂੰ ਪਹੁੰਚ ਗਿਆ ਪਾਪਾ ਕੋਲ?
ਨਹੀਂ।
ਇਹ ਮੂੰਗਰੇ ਨੇ ਸਾਈਡਾਂ ਤੇ ਆਪਾਂ ਕਿਨਾਰੇ ਤੇ।
16 26 ਤਰੀਕ ਨੂੰ ਨਾ, 26 ਤਰੀਕ ਨੂੰ ਮੁੰਡੇ ਨੇ ਜਾਣਾ ਸੀ।
ਇਹਦੇ ਨਾਲ ਪੱਥਰੀ ਨਹੀਂ ਹੁੰਦੀ ਰੋਜ਼ ਡਾਕਟਰ।
ਅੱਛਾ, ਠੀਕ ਹੈ।
ਆ ਬੂਟੀਆਂ ਨੀ ਤੋੜੀ ਦੀਆਂ।
ਮੂੰਗਰੇ ਤੋੜ ਰਹੇ ਨੇ ਆਪਣਾ ਪੂਰਾ ਪਰਿਵਾਰ।
ਉਹਨੇ ਚਿਰ ਫਿਰ ਸਾਡੇ
ਅੱਛਾ, ਠੀਕ ਹੈ।
ਪਿੰਡਾਂ 'ਚ ਇਸ ਚੀਜ਼ ਦੀ ਸੰਤੁਸ਼ਟੀ ਆ ਜਦੋਂ ਸਾਰਾ ਪਰਿਵਾਰ ਮਿਲ ਕੇ ਕੰਮ ਕਰਦਾ। ਧਨੀਆ ਦੇਖੋ, ਜਿਹੜਾ ਬਾਜ਼ਾਰਾਂ 'ਚ ਆਪਾਂ ਨੂੰ ਪੁਰਾਣਾ ਬੇਹਾ ਧਨੀਆ ਮਿਲਦਾ, ਇੱਥੋਂ ਫਰੈਸ਼ ਧਨੀਆ ਆਪਣਾ। ਮੂਲੀਆਂ ਵੀ ਤਿਆਰ ਨੇ ਆਪਣੀਆਂ।
ਟੋਕਰੀ ਫੜ, ਮੈਂ ਮੰਮਾ ਤੋੜਦੀ ਹੈ ਟੋਕਰੀ।
ਤਾਰ ਤੂੰ ਕਿਹਨਾਂ ਵਾੜ ਦੇ ਪਰ।
ਚਾਰ ਮੇਰੇ ਵਾਸਤੇ।
ਇਹ ਦੇਖੋ ਰੈੱਡ ਮੂਲੀ, ਸਾਈਜ਼ ਚੈੱਕ ਕਰੋ ਕਿੱਡਾ। ਇਹ ਚੁਕੰਦਰ ਤਿਆਰ ਹੋ ਰਹੇ ਨੇ ਆਪਣੇ, ਬੀਟਰੂਟ ਟੋਟਲੀ ਛੋਟੇ ਛੋਟੇ ਦੁਬਾਰਾ ਲਾਏ ਨੇ। ਇਹ ਆਪਣੀ ਗੰਢ ਗੋਭੀ ਸਲਾਦ ਲਈ।
ਆ ਜਾ।
ਇਹ ਆਪਣੇ ਬਤਾਊਂ ਸੁੱਕ ਚੁੱਕੇ ਨੇ ਆਪਣੇ।
ਪਾਪਾ ਦਾ ਵੀਜ਼ਾ ਵੱਧ ਗਿਆ।
ਇਹ ਫੁੱਲ ਗੋਭੀ, ਫਰੈਸ਼ ਫੁੱਲ ਗੋਭੀ ਦੇਖੋ ਕਿੰਨੀ ਵਧੀਆ ਤਿਆਰ ਹੋਇਆ ਫੁੱਲ, ਪਿਓਰ organic, ਬਿਨਾਂ ਕਿਸੇ ਖਾਦ ਸਪਰੇਅ ਤੋਂ। ਇਹ ਚੀਜ਼ਾਂ ਸ਼ਹਿਰਾਂ 'ਚ ਨਹੀਂ ਮਿਲਣੀਆਂ। ਨਵੇਂ ਫੁੱਲ ਨਿੱਕੇ ਨਿੱਕੇ ਤਿਆਰ ਹੋ ਰਹੇ ਨੇ ਬਹੁਤ ਸਾਰੇ। ਦੇਖੋ ਕਿੱਡਾ ਸੋਹਣਾ ਫੁੱਲ ਹਾਲੀ ਤਿਆਰ ਹੋ ਰਿਹਾ।
ਪਾਪਾ, ਚੱਕੀ ਖਾਣੀ ਹੈ ਤਾਂ ਛੋਟੀ ਖਾਣੀ ਹੈ।
ਸਬਜ਼ੀ ਬਣਾ ਲਾਂਗੇ ਪੁੱਤੂ, ਚਟਨੀ ਵੀ।
ਆ ਜਾ।
ਗੰਨੇ ਆਪਾਂ ਕਾਫੀ ਟਾਈਮ ਤੋਂ ਤੋੜੇ ਨਹੀਂ ਸੀ, ਗੰਨਿਆਂ ਦਾ ਬੁਰਾ ਹਾਲ ਹੋ ਗਿਆ ਇਹਨਾਂ ਨੂੰ ਖੜ ਖੜ ਕੇ। ਇਹਨੂੰ ਇਸ ਵਾਰੀ ਤੋੜ ਕੇ ਆਪਾਂ ਦੁਬਾਰਾ ਨਵੇਂ ਲਾਵਾਂਗੇ,
ਤੂੰ ਬੰਦ ਨੇ ਮੇਰੇ ਨਾਲ।
ਗੰਨੇ ਦੁਬਾਰਾ ਤਿਆਰ ਕਰਾਂਗੇ।
ਆ ਜਾ ਇੱਥੇ ਨੇੜੇ ਆ।
ਇਹ ਮੇਥੀ ਸੀ ਆਪਣੀ, ਪੱਕ ਚੁੱਕੀ ਹੈ ਵੀ ਪੂਰੀ।
ਸੁਣੀ ਆ ਲੱਡੂ ਲੱਡੂ ਆ ਗਿਆ।
ਇਹ ਕਿੰਨੂ ਦਾ ਬੂਟਾ ਆਪਣਾ
ਮੰਮਾ।
ਸਪੈਸ਼ਲ ਅਬੋਹਰ ਦੇ ਕੋਲ ਸੱਪਾਂ ਵਾਲੀ ਨਰਸਰੀ ਤੋਂ ਲਿਆਂਦਾ ਆਪਾਂ, ਮਸ਼ਹੂਰ ਨਰਸਰੀ ਅਬੋਹਰ ਦੇ ਕੋਲ ਸੱਪਾਂ ਵਾਲੀ, ਇਹ ਉੱਥੋਂ ਲਿਆਂਦਾ ਕਿੰਨੂ ਦਾ ਬੂਟਾ। ਇਹ ਫਰੂਟ ਦੇਣ ਲੱਗ ਜਾਏਗਾ ਆਪਾਂ ਨੂੰ।
ਖੁਸ਼ ਆ ਜਾ ਇੱਥੇ।
ਇਹ ਬੂਟੇ ਦੀ ਸਮਝ ਨਹੀਂ ਆ ਰਹੀ ਵੀ ਕਿਸ ਚੀਜ਼ ਦਾ, ਲੋਕ ਕਹਿੰਦੇ ਪੱਥਰ ਚੱਟ ਦਾ ਬੂਟਾ ਹੈ। ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ ਵੀ ਬੂਟਾ ਕਿਸ ਚੀਜ਼ ਦਾ।
ਆਈ ਮੰਮਾ, ਆਈ ਤੋੜੀ ਹੈ।
ਲੋਕ ਦੱਸਦੇ ਨੇ ਕਿ ਇਹਦਾ ਪੱਤਾ ਇੱਕ ਡੇਲੀ ਖਾਣ ਨਾਲ ਪੱਥਰੀ ਨਹੀਂ ਹੁੰਦੀ, ਜਿਸਨੂੰ ਪੱਥਰ ਚੱਟ ਕਹਿੰਦੇ ਨੇ।
ਤੋੜੀ ਬੜੀ ਸੋਹਣੀ ਆ।
ਨਹੀਂ ਪੁੱਤ।
ਜੇ ਕਿਸੇ ਨੂੰ ਇਸ ਬਾਰੇ ਨੌਲੇਜ ਹੋਵੇ ਤਾਂ ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ ਕਿਸ ਚੀਜ਼ ਦਾ ਪੱਤਾ ਹੈ, ਬੂਟਾ ਇਹ।
ਆ ਤਾਂ ਫਤਿਹ ਰੱਖੀ।
ਕੀ ਲੈ ਮੈਨੂੰ ਫੜਾ ਦੂ।
ਗੰਨੇ ਬਹੁਤ ਜ਼ਿਆਦਾ ਤਿਆਰ ਨੇ ਆਪਣੇ।
ਉਹ ਤੂੰ ਧਨੀਆ ਨਾ ਤੋੜ। ਉਹ ਉੱਤੋਂ ਜੇ ਹੈਗਾ ਉਹ ਚੱਲ ਚਲ ਕੂੜਾ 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 ਤੋੜਾਂਗੇ ਬੱਚੇ, ਚਲੋ ਕੂੜਾ ਕੂੜਾ ਤੋੜਾਂਗੇ।
ਇਹ ਆਪਣਾ ਛੋਟਾ ਜਿਹਾ ਬੂਟਾ ਅਮਰੂਦ ਦਾ ਲਾਇਆ ਇੱਕ, ਆਉਣ ਵਾਲੇ ਦਿਨਾਂ 'ਚ ਇਸ ਦੀ ਦੇਖਭਾਲ ਕਰਾਂਗੇ।
ਆ ਲੈ ਆ ਫੜੀ, ਮੈਂ ਹੱਥ ਫੜੀ ਆ।
ਇਹ ਮੂੰਗਰੇ
ਮਮਾ ਆਪੇ ਤੋੜ ਲੂ ਥੱਲੋਂ, ਤੂੰ ਥੱਲੋਂ ਤੋੜਾਂਗੇ ਦੇ ਪੱਤੇ।
ਦੁਬਾਰਾ। ਇੱਥੇ ਗਾਜਰ ਸੀ,
ਇਹ ਟਮਾਟਰ ਨਾ ਮਿਲਦੇ ਸੀ ਗਾਜਰਾਂ ਕੋਲ।
ਇਹ ਟਮਾਟਰ ਦੇ ਬੂਟੇ ਲੱਗੇ ਹੋਏ ਨੇ ਜੋ ਆਉਣ ਵਾਲੇ ਦਿਨਾਂ ਵਿੱਚ ਗਾਜਰਾਂ ਦੇ ਵਿੱਚ ਟਮਾਟਰ ਦੇ ਬੂਟੇ ਲੱਗੇ ਹੋਏ ਨੇ।
ਪੱਛ ਨਾ ਸਾਰਾ ਹੀ ਪੱਟ।
ਇਹ ਛੋਟੇ ਛੋਟੇ ਦੇਖੋ ਟਮਾਟਰ ਤਿਆਰ ਸੀ, ਉਹਨੂੰ ਲੱਗੇ ਹੋਏ ਨੇ।
ਉਹ ਕੁੜੀਏ।
ਬੂਟਾ ਕਮਜ਼ੋਰ ਆ।
ਇਹਦੇ ਮੁੱਢ ਨਾਲ ਮਿੱਟੀ ਲੱਗਣ ਵਾਲੀ।
ਉਹ ਛੱਡੇ ਯਾਰ, ਚੁਕੰਦਰ ਮਿੱਟੀ ਜਾਂਦੇ।
ਬਾਕੀ ਗਾਜਰਾਂ ਨੇ।
ਸਿਕੰਦਰ ਬੋਲੂ ਫੜੀ ਵਾ।
ਤੁਸੀਂ ਘਰੇ ਚਲੋ।
ਜਵਾਕ ਮਸਤੀ ਕਰਦੇ ਹੋਏ।
ਜੋ ਮੇਲੇ ਆ ਜਾ ਤਾਈ ਉਹਨਾਂ ਨੂੰ ਮੇਲੇ, ਫਿਰ ਮੈਂ ਬਾਅਦ ਚ ਰੋਟੀ ਪਕਾਉਣੀ ਹੈ, ਫਿਰ ਉਹਨਾਂ ਚ ਦਾਦੀ ਨੇ ਸਬਜ਼ੀ ਬਣਾਉਣੀ ਹੈ, ਫਿਰ ਖਾਣੇ ਆ, ਠੀਕ ਹੈ।
ਸ਼ਲਗਮ ਦੇਖੋ, ਪਿਓਰ organic ਸ਼ਲਗਮ, ਸਹੀ ਚੈੱਕ ਕਰੋ, ਬਿਨਾਂ ਖਾਦ ਸਪਰੇਅ ਤੋਂ। ਮੂਲੀਆਂ ਵੀ ਆਪਣੀਆਂ ਬਹੁਤ ਜ਼ਿਆਦਾ ਮੂਲੀ ਤਿਆਰ ਆ। ਇਹ ਸਾਰੀ ਸਬਜ਼ੀ ਪਿਓਰ organic. ਇਹ ਚੁਕੰਦਰ ਦੇ ਬੂਟੇ ਦੇਖੋ, ਨਿੱਕੇ ਨਿੱਕੇ ਆਪਾਂ ਬਹੁਤ ਲਾਏ ਨੇ। ਬੀਟਰੂਟ ਜੋ ਜੂਸ ਬਣਾਉਣ ਦੇ ਕੰਮ ਆਉਂਦਾ ਹੈ ਸਲਾਦ ਵਾਸਤੇ। ਧਨੀਆ, ਮੂੰਗਰੇ ਦੇਖੋ, 5-7 ਬੂਟੇ ਹੀ ਨੇ, ਇੰਨਾ ਜ਼ਿਆਦਾ ਫਲ ਆ। ਲਸਣ ਦੀ ਬਹੁਤ ਵਧੀਆ ਕਿਸਮ ਆ, ਪਹਾੜੀ ਲਸਣ। ਇਹ ਆਪਣਾ ਜਿਹੜਾ ਨਾਰਮਲ ਲਸਣ, ਇਹਦਾ ਪੱਤਾ ਬਰੀਕ ਹੁੰਦਾ। ਜੋ ਆਪਾਂ ਦੇਖਦੇ ਹਾਂ ਗਾਰਲਿਕ, ਇਹਦਾ ਪੱਤਾ ਬਹੁਤ, ਪੱਤੇ ਦਾ ਸਾਈਜ਼ ਬਹੁਤ ਮੋਟਾ। ਜੇ ਟਾਈਮ ਮਿਲਿਆ ਤਾਂ ਆਪਾਂ ਇਹਨੂੰ ਗੋਡੀ ਕਰਕੇ ਇੱਕ ਵਾਰੀ ਵਧੀਆ ਨਵੀਆਂ ਵਿੱਚ ਹੋਰ ਵੈਰਾਈਟੀਆਂ ਲਾਉਂਦੇ ਹਾਂ, ਗਰਮੀ ਵਾਲੀਆਂ ਵੇਲਦਾਰ ਸਬਜ਼ੀਆਂ। ਧਨੀਆ ਇੱਧਰ ਨਾਲ ਆਪਣੇ ਫਲਦਾਰ ਬੂਟੇ ਲੱਗਣੇ। ਅੰਬ ਦਾ ਰੁੱਖ ਆ, ਇਹ ਨਵੀਂ ਸਬਜ਼ੀ ਤਿਆਰ ਲਾਤੀ ਆਪਾਂ। ਇਹ ਨਿੰਬੂ ਦਾ ਬੂਟਾ,
ਆੜੂ ਲੱਗ ਤੂੰ।
ਇਹ ਆੜੂ ਦਾ ਬੂਟਾ, ਇਹ ਵੀ ਤਕਰੀਬਨ ਤਿਆਰ ਆ। ਉਹ ਡੈਡੀ ਕਾਹਦਾ ਹੈ ਜਿਹੜਾ? ਹਾਂ,
ਲੂਚਾ ਲੂਚਾ।
ਇਹ ਲੂਚਾ ਆਲੂ ਬੁਖਾਰਾ। ਦੇਖੋ ਫਲਾਵਰ ਦੇਖੋ ਕਿੰਨੇ ਫੁੱਲ ਇੰਨੇ ਲੱਗੇ ਹੋਏ ਨੇ, ਸਾਰਾ ਫਲ ਚੱਕ ਲੈਣਾ ਆਲੂ ਬੁਖਾਰੇ ਨੇ। ਬਹੁਤ ਜ਼ਿਆਦਾ ਫਲਾਵਰ ਨੇ ਇਹਦੇ ਤੇ, ਫਲ ਨਾਲ ਲੱਦਿਆ ਪਿਆ ਪੂਰਾ।
ਧਨੀਆ ਥੋੜਾ ਤੋੜੀ ਲਿਆ।
ਇਹ ਅਰਬੀ ਪੱਟ ਕੇ ਇੱਥੋਂ ਦੁਬਾਰਾ ਤਿਆਰ ਕੀਤੀ। ਇਹ ਅਰਬੀ ਦੇ ਬੂਟੇ ਵਿੱਚ ਵਿੱਚ ਇੱਕ ਇੱਕ ਦੋ ਦੋ ਰਹਿ ਗਏ ਨੇ। ਇਹ ਛੋਟੇ ਛੋਟੇ ਬੂਟੇ ਅਰਬੀ ਦੇ ਸੀ ਜਿਹੜੀ ਲੱਗੀ ਹੋਈ ਸੀ ਇੱਥੇ, ਹਲਦੀ ਤੇ ਅਰਬੀ ਲੱਗੀ ਹੋਈ ਸੀ। ਇਹ ਨਿੰਬੂ 12 ਮਾਸੀ ਹੈ, ਇਹਨੂੰ 12 ਮਹੀਨੇ 30 ਦਿਨ ਫਲ ਲੱਗਾ ਹੀ ਰਹਿੰਦਾ। ਇਸ ਤਰ੍ਹਾਂ ਗੁੱਛਿਆਂ 'ਚ ਫਲ ਲੱਗਦਾ ਇਹਨੂੰ ਪੂਰਾ। ਹੁਣ ਹੀ ਤਕਰੀਬਨ ਅੱਜ ਹੀ ਸਾਰੇ ਤੋੜ ਕੇ ਇਹਨੂੰ ਖਤਮ ਕੀਤਾ ਨਿੰਬੂ ਨੂੰ। ਅੱਗੇ ਇੱਕ ਬੂਟਾ ਹੋਰ ਨਿੰਬੂ ਦਾ। ਇਹ ਆਲੂ ਲੱਗੇ ਹੋਏ ਨੇ ਆਪਣੇ, ਪਿਓਰ ਆਲੂ। ਇਹ ਸਾਰੀਆਂ ਸਬਜ਼ੀਆਂ ਸਭ ਤੋਂ ਵਧੀਆ ਗੱਲ ਨੈਚੁਰਲ ਨੇ, organic, ਜਿਹਨੂੰ ਬਿਨਾਂ ਖਾਦ ਸਪਰੇਅ ਤੋਂ। ਇਹ ਨਿੰਬੂ ਦਾ ਸਾਈਜ਼ ਚੈੱਕ ਕਰੋ। ਇਹ ਨਿੰਬੂ ਦਾ ਬੂਟਾ ਫਿਰ ਹੈ। ਇਹ ਆਪਣਾ ਇੱਥੇ ਫਿਰ ਲਸਣ ਲੱਗਾ ਆ। ਇਹ ਸਾਰਾ ਲਸਣ ਨਾਲ ਆਲੂ। ਇੱਥੇ ਅਮਰੂਦ ਦਾ ਬੂਟਾ ਲੱਗਾ ਹੈ ਆਪਣੇ। ਇਹ ਫਿਰ ਆਲੂ ਬੁਖਾਰਾ ਆ ਗਿਆ ਆਪਣਾ। ਇਹਨੂੰ ਵੀ ਬਹੁਤ ਫਲ ਬਹੁਤ ਜ਼ਿਆਦਾ, ਇੰਨਾ ਫਲ ਹੈ ਕਿ ਭਰਿਆ ਪਿਆ ਪੂਰਾ। ਆਪਣੇ ਇਲਾਕੇ 'ਚ ਲਸਣ ਬਹੁਤ ਵੱਡੇ ਪੱਧਰ ਤੇ ਲੱਗਦਾ ਹੈ। ਇਹ ਦੇਖੋ, ਇਹ ਕਿਸੇ ਦਾ ਗੁਆਂਢ 'ਚ ਲਸਣ ਲੱਗਾ ਹੋਇਆ, ਇੰਨਾ ਵੱਡੇ ਪੱਧਰ ਤੇ ਲਸਣ ਲੱਗਾ ਹੋਇਆ। ਦੇਖੋ, ਚੈੱਕ ਕਰੋ, ਇਹ ਕਿੱਲਿਆਂ ਦੇ ਕਿੱਲੇ ਲਸਣ ਲੱਗਦਾ ਹੈ। ਇਹ ਵਿਸਾਖ ਮਹੀਨੇ ਤੋਂ ਪਹਿਲਾਂ ਪੱਟਿਆ ਜਾਂਦਾ। ਇੱਦਾਂ ਇੱਦਾਂ ਪਾਲੀ ਦਰ ਪਾਲੀ ਲਸਣ ਲੱਗਦਾ। ਬਹੁਤ ਜ਼ਿਆਦਾ ਲੋਕ ਬੀਜਦੇ ਨੇ। ਪਿਛਲੀ ਵਾਰ 400 ਰੁਪਈਆ ਰੇਟ ਕਿੱਲੋ ਦਾ ਹੋਣ ਕਰਕੇ ਇਸ ਵਾਰ ਲੋਕਾਂ ਨੇ ਬਹੁਤ ਜ਼ਿਆਦਾ ਹੱਦ ਤੋਂ ਵੱਧ ਠੇਕੇ ਲੈ ਲੈ ਕੇ ਜ਼ਮੀਨਾਂ ਇਸ ਵਾਰੀ ਬੀਜਿਆ। ਬਹੁਤ ਵੱਡੇ ਪੱਧਰ ਤੇ ਇਸ ਵਾਰ ਲਸਣ ਦੀ ਖੇਤੀ ਹੋਈ ਹੈ। ਘਰੇਲੂ ਬਗੀਚੀ ਵਾਸਤੇ ਤਾਂ ਇਸ ਤਰ੍ਹਾਂ ਛੋਟੇ ਛੋਟੇ ਪੱਧਰ ਤੇ ਲਾਇਆ ਜਾਂਦਾ ਹੈ, ਖਾਲੀਆਂ ਤੇ ਵੀ ਲੱਗ ਜਾਂਦਾ ਹੈ ਤੇ ਜਿੱਦਾਂ ਤੁਹਾਨੂੰ ਦੱਸਿਆ ਉਸ ਤਰ੍ਹਾਂ ਦੂਸਰੀ ਤਰ੍ਹਾਂ ਵੀ ਲੱਗ ਜਾਂਦਾ।
ਆਲੂ ਬੁਖਾਰੇ ਨੂੰ ਤਾਂ ਬਹੁਤ ਜ਼ਿਆਦਾ ਫਲ ਹੈ, ਜੇ ਇੰਨਾ ਫਲ ਸਾਰਾ ਰਹਿ ਜਾਵੇ ਨਾਲ ਤਾਂ ਬਹੁਤ ਜ਼ਿਆਦਾ ਪੈਦਾਵਾਰ ਹੈ ਇਸ ਦੀ, ਪਰ ਹਨੇਰੀ ਨਾਲ ਇਹ ਝੜ ਜਾਂਦਾ ਫਲ। ਬਹੁਤ ਜ਼ਿਆਦਾ ਛੋਟੇ ਛੋਟੇ ਫੁੱਲ ਬਹੁਤ ਜ਼ਿਆਦਾ ਸੋਹਣੇ ਨੇ। ਇਹ ਗੰਢ ਗੋਭੀ ਸਲਾਦ ਵਾਸਤੇ ਛੋਟੇ ਛੋਟੇ। ਪਿੰਡਾਂ 'ਚ ਜੋ ਰਹਿ ਕੇ ਆਪਾਂ ਨੂੰ ਸਕੂਨ ਮਿਲਦਾ ਹੈ, ਉਹ ਸ਼ਹਿਰਾਂ 'ਚ ਘੁਟਣ ਮਹਿਸੂਸ ਹੁੰਦੀ ਆ ਆਪਾਂ ਨੂੰ। ਇਹ ਦੇਖੋ, ਦੋ ਚਾਰ ਬੂਟਿਆਂ ਤੋਂ ਹੀ ਆਪਣੀ ਟੋਕਰੀ ਭਰ ਕੇ ਮੂੰਗਰੇ ਤਿਆਰ ਨੇ। ਇਹਦੀ ਆਪਾਂ ਚਟਨੀ ਬਣਾਵਾਂਗੇ, ਪਲੱਸ ਸਬਜ਼ੀ ਵੀ ਇਹਦੀ ਤਿਆਰ ਕਰਾਂਗੇ। ਦੋ ਚਾਰ ਬੂਟਿਆਂ ਤੋਂ ਹੀ ਵੇਖੋ ਇੰਨੀ ਪੈਦਾਵਾਰ ਇਹਦੀ। ਸਭ ਤੋਂ ਵੱਡੀ ਗੱਲ ਜੋ ਰੇਹਾਂ ਸਪਰੇਆਂ ਤੋਂ ਦੂਰ, ਪਿਓਰ ਤਾਜ਼ਾ ਨੈਚੁਰਲ। ਸ਼ਹਿਰਾਂ 'ਚ ਕੀ ਹੁੰਦਾ, ਜ਼ਿਮੀਂਦਾਰ ਇੱਕ ਦਿਨ ਤੋੜਦਾ ਏ, ਅਗਲੇ ਦਿਨ ਮੰਡੀ ਲੈ ਕੇ ਜਾਂਦਾ ਸਵੇਰੇ 4 ਵਜੇ 5 ਵਜੇ, ਫਿਰ ਸਾਰਾ ਦਿਨ ਉੱਥੇ ਉਹ ਪਾਣੀ ਪਾ ਪਾ ਕੇ ਉਹਨੂੰ ਤਾਜ਼ਾ ਕਰਦੇ ਰਹਿੰਦੇ ਨੇ, ਹੋਸ਼ ਦਵਾਉਂਦੇ ਰਹਿੰਦੇ ਨੇ। ਪਿੰਡਾਂ 'ਚ ਇਹ ਚੀਜ਼ ਨਹੀਂ ਹੁੰਦੀ। ਆ ਜਾਓ ਪੁੱਤੂ, ਸੰਭਾਲ ਕੇ, ਉੱਤੇ ਪੈਰ ਨਾ ਆਵੇ ਇਹਦੇ, ਚੁਕੰਦਰ ਦੇ ਉੱਤੇ ਪੈਰ ਨਾ ਆਵੇ। ਆਹ ਨਿੱਕੇ ਨਿੱਕੇ ਬੂਟੇ ਨੇ, ਠੀਕ ਹੈ।
ਕਹਿੰਦਾ
ਹਾਂ, ਇਹਨਾਂ ਦੇ।
ਪੈਨ ਆਇਆ ਹਨਾ।
ਹਾਂਜੀ ਹਾਂਜੀ, ਹੈਂ, ਇੱਥੇ ਪਰਲੇ ਪਾਸੋਂ ਟੱਪ, ਪਰਲੀ ਖਾਲੀ ਚ ਹੋ ਜਾ।
ਇੱਥੇ।
ਇਹ ਆਪਣੀ ਗੁੜੀਆ ਰਬਾਬਦੀਪ ਕੌਰ, ਬਾਈ ਕਰੀ ਸਾਰਿਆਂ ਨੂੰ। ਇਹ ਬਹੁਤ ਮਿਹਨਤ ਕਰਦੀ।
ਚੱਲ ਸੋਹਣੀ।
ਸਭ ਤੋਂ ਵੱਡੀ ਗੱਲ, ਆਪਣੇ ਬੱਚਿਆਂ ਨੂੰ ਨਾ ਮੋਬਾਇਲ ਤੋਂ ਹਟਾ ਕੇ ਜਦੋਂ ਹੁਣੋਂ ਤੋਂ ਹੀ ਆਪਾਂ ਸਬਜ਼ੀ ਦੇ ਵਿੱਚ ਲਾਵਾਂਗੇ ਜਾਂ ਇੱਧਰ ਇਸ ਖਿੱਤੇ 'ਚ ਲਾਵਾਂਗੇ ਤੇ ਇਹਨਾਂ ਨੂੰ ਪਤਾ ਰਹੇਗਾ ਕੱਲ੍ਹ ਨੂੰ ਵੀ ਆਲੂ ਦਾ ਬੂਟਾ ਕਿੱਡਾ ਹੁੰਦਾ ਹੈ, ਧਨੀਏ ਦਾ ਬੂਟਾ ਕਿੱਡਾ ਹੁੰਦਾ ਹੈ।
ਮੈਂ ਧਨੀਆ ਕੱਟ ਵੇਖੀ, ਧਨੀਆ ਕੱਟ। ਐਵੇਂ ਨਹੀਂ, ਐਵੇਂ ਨਹੀਂ ਮੰਮਾ ਕਰਦੀ।
ਨਹੀਂ ਤਾਂ ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਆਲੂ ਕਿੱਥੇ ਰੁੱਖ ਦੇ ਉੱਤੇ ਲੱਗਦੇ ਨੇ, ਕਿੱਥੇ ਲੱਗਦੇ ਨੇ।
ਦਾਦੂ ਦੇ ਚੁਕੰਦਰ ਤੇ ਨਾ ਬਹਿ, ਦਾਦੂ ਨੇ ਕਹਿਣਾ ਤੁਸੀਂ ਮੇਰੇ ਚੁਕੰਦਰ ਖਰਾਬ ਕਰਦੇ ਹੋ।
ਮੈਂ ਪਿਛਲੇ ਦਿਨ ਵੀਡੀਓ ਦੇਖ ਰਿਹਾ ਸੀ, ਆਪਣੇ ਇੱਥੇ ਨੇੜੇ ਸੋਹਣਗੜ੍ਹ ਫਾਰਮ ਯੂਨੀਵਰਸਿਟੀ ਆ, ਉੱਥੇ ਬੱਚੇ ਆਏ ਤੇ ਬੱਚਿਆਂ ਨੂੰ ਇਹ ਨਹੀਂ ਪਤਾ ਸੀ ਵੀ ਆਲੂ ਕਿਹੜੇ ਰੁੱਖ ਤੇ ਲੱਗਦੇ ਨੇ, ਮੂਲੀ ਰੁੱਖ ਦੇ ਉੱਤੇ ਕਿੱਥੇ ਲੱਗਦੀ ਏ। ਤਾਂ ਕਰਕੇ ਆਪਾਂ ਬੱਚਿਆਂ ਨੂੰ ਸ਼ੁਰੂ ਤੋਂ ਜੇ ਇਸ ਚੀਜ਼ ਨਾਲ ਜੋੜਾਂਗੇ ਤਾਂ ਉਹਨਾਂ ਨੂੰ ਪਤਾ ਰਹੇਗਾ ਵੀ ਹਾਂ ਧਨੀਆ ਕਿੱਥੇ ਆ, ਕਿੱਡਾ ਰੁੱਖ ਹੁੰਦਾ ਹੁੰਦਾ, ਕਿੱਡਾ ਬੂਟਾ ਹੁੰਦਾ ਏ, ਮੂੰਗਰੇ ਦਾ ਕਿੱਡਾ ਏ, ਲਸਣ ਕਿੱਡਾ ਏ।
ਉਹ ਮੇਰੇ ਧਨੀਆ ਨੂੰ ਐਵੇਂ ਨਹੀਂ ਕਰਨਾ,
ਸੰਭਾਲ ਸੰਭਾਲ ਕੇ ਤੋੜਨਾ ਪੁੱਤੂ।
ਕੱਲ।
ਐਵੇਂ ਨਹੀਂ ਤੋੜਨਾ ਪੁੱਤ। ਬਚ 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 ਬਚ।
ਮੂਲੀ ਵੀ ਤੋੜ ਲਓ ਇੱਕ ਦੋ ਸਲਾਦ ਵਾਸਤੇ।
ਚਲੋ, ਉਹ ਪਾਪਾ ਨੂੰ ਕਹਿ ਮੂਲੀ ਕੱਟ ਦੋ, ਮੂਲੀ ਫੜ ਲਾ।
ਇੱਥੇ ਮੂਲੀ ਆ, ਕੂਲੀ ਜੀ ਦੇਖ ਕੇ ਤੋੜ ਇੱਥੇ ਪੱਟ।
ਹਮ।
ਇੱਕ ਮਿੰਟ, ਛੋਟੀ ਜਿਹੀ ਕੱਟੀ ਹੈ।
ਚੁਕੰਦਰ, ਚੁਕੰਦਰ।
ਦੱਸ ਦੇ ਨਾ, ਮੇਰੇ ਤੇ ਦਾਦੀ ਨੇ ਕਹਿਣਾ ਤੁਸੀਂ ਮੇਰੇ ਚੁਕੰਦਰਾਂ ਦੀ ਬਾੜੀ।
ਚੁਕੰਦਰ ਆ ਲੈ,
ਮੈਂ ਤਾਂ
ਸੰਭਾਲ ਕੇ ਪਰਲੇ ਪਾਸੇ।
ਹਾਂ।
ਮੂਲੀ ਇੱਕ ਹੋਰ, ਇੱਕ ਮਿੰਟ,
ਚਲੋ ਲਈ ਜਾਓ ਮੰਮਾ ਆਥਾ ਦੀ ਨਿਸ਼ਾਨ।
ਆ ਲਓ।
ਉਹਨੂੰ ਪਾਕਾ ਮੋਟੀਆਂ ਦੋ।
ਮੋਟੀਆਂ ਡੈਡੀ ਪੱਕੀਆਂ ਹੋਣੀਆਂ।
ਨਹੀਂ, ਸਵੇਰੇ ਉਹ ਪੱਕੀਆਂ ਨਹੀਂ।
ਫਾਦਰ ਸਾਹਿਬ ਆਪਾਂ ਨੂੰ ਗਾਈਡ ਕਰਦੇ ਹੋਏ ਕਿ ਕਿੱਥੋਂ ਕਿਹੜੀ ਚੀਜ਼ ਹੈ ਕੀ। ਆਹ ਦੇਖੋ ਮੂਲੀ ਦਾ ਸਾਈਜ਼ ਦੇਖੋ, organic ਮੂਲੀ
ਚੱਲ ਸੁਣਾ।
ਦੇ।
ਬਿਨਾਂ ਖਾਦ ਸਪਰੇਅ ਤੋਂ।
ਉਹ ਬ੍ਰਿੰਗਰਾਜ ਹੈ।
ਹੈ ਗੱਲ।
ਉਹ ਬ੍ਰਿੰਗਰਾਜ ਹੈ ਯੈਲੋ।
ਕਿਵੇਂ ਪਤਾ ਲੱਗਦਾ?
ਯੈਲੋ ਪਤੇ ਬ੍ਰਿੰਗਰਾਜ ਹੁੰਦੇ ਨੇ ਮੈਨੂੰ ਲੱਗਦਾ।
ਇਹ ਰੈੱਡ ਮੂਲੀ, ਇਹ ਮੂੰਗਰ।
ਲੱਡੂ ਕਿੱਥੇ ਆ?
ਬ੍ਰਿੰਗਰਾਜ ਨਹੀਂ ਹੁੰਦਾ ਜਿਹੜਾ ਵਾਲਾਂ ਵੂਲਾਂ
ਚਲੋ ਆ ਜਾਓ।
ਲੱਡੂ ਦੇ।
ਨੂੰ ਵਰਤਣ ਲਈ ਪਾਊਡਰ, ਉਹ ਬ੍ਰਿੰਗਰਾਜ ਦੇ ਨੇ ਮੈਨੂੰ ਲੱਗਦਾ। ਚੰਦਰ ਤਰ੍ਹਾਂ ਮੈंने ਇੱਕ ਵਾਰੀ ਵਿਖਾਇਆ ਸੀ ਉਹਨੇ ਯੈਲੋ ਯੈਲੋ ਮਿਲ ਦਿੱਤੀ ਨੇ।
ਆਹ ਦੇਖੋ ਮੂਲੀਆਂ ਪਿਓਰ ਆਪਦੇ ਘਰ ਦੀਆਂ। ਚਲੋ,
ਚਲ ਆ ਜਾਓ।
ਬੜੇ ਦੋਸਤ ਨਾਲ ਜੁੜੇ ਨੇ, ਧੰਨਵਾਦ ਨਾਲ ਜੁੜਨ ਵਾਸਤੇ। ਇਹ ਚੀਜ਼ਾਂ ਦਾ ਨਾ ਇੱਕ ਆਪਣਾ ਅਲੱਗ ਹੀ ਸਕੂਨ ਆ। ਇਹ ਦੇਖੋ, ਸਭ ਤੋਂ ਵੱਡੀ ਗੱਲ ਹਲਦੀ organic ਇਸ ਤਰ੍ਹਾਂ ਦੀ ਹੁੰਦੀ ਹੈ।
ਇੱਥੋਂ ਫੜੀ।
ਇਹ ਜਿਹੜੀ ਹਲਦੀ ਹੈ, ਬੂਟਾ ਪਹਿਲਾਂ ਦਾ ਪੱਟਿਆ ਆ, ਪਿਓਰ ਹਲਦੀ, ਦੇਸੀ ਹਲਦੀ।
ਇੱਥੋਂ ਫੜ ਇਹਦੇ ਜੁੰਡਿਆਂ ਤੋਂ,
ਦੇਖੋ ਗੰਢੀਆਂ ਦੇਖੋ ਇਹਦੀਆਂ ਪਿਓਰ।
ਇਹਦੇ ਜੁੰਡਿਆਂ ਤੋਂ ਫੜ,
ਜਿਹੜੇ ਸ਼ਹਿਰਾਂ 'ਚ ਤਾਂ ਆਪਾਂ ਨੂੰ ਪਤਾ ਨਹੀਂ ਕੀ ਕੀ ਪੀਸ ਕੇ ਦਿੱਤੀ ਜਾ ਰਹੇ ਨੇ ਮਿਲਾਵਟੀ ਹਲਦੀ।
ਜੁੰਡਿਆਂ ਤੋਂ,
ਇਹ ਦੇਖੋ ਬੂਟਾ ਚੈੱਕ ਕਰੋ,
ਜੁੰਡੇ।
ਪਿਓਰ। ਜੇ ਇਹਨੂੰ ਤੋੜੋਗੇ ਵੀ ਨਾ, ਤੋੜ ਕੇ ਮੈਂ ਤੁਹਾਨੂੰ ਦਿਖਾਉਣਾ, ਪਿਓਰ ਯੈਲੋ ਕਲਰ ਦੇ ਵਿੱਚੋਂ ਆਏਗੀ ਇਸ organic ਪਿਓਰ। ਜੇ ਇਹਨੂੰ ਪੀਸ ਕੇ ਜਾਂ ਦੁੱਧ ਵਿੱਚ ਉਬਾਲਿਆ ਜਾਵੇ, ਪੀਤਾ ਜਾਵੇ, ਜਾਂ ਇਹਨੂੰ ਵੈਸੇ ਖਾਲੀ ਪੇਟ ਪੀਤਾ ਜਾਵੇ, ਬਹੁਤ ਵਧੀਆ ਚੀਜ਼ ਆ ਇਹ। ਪੂਰੀ ਗੁੱਛਿਆਂ ਨਾਲ ਲੱਗਦੀ ਜੀ।
ਮੈਂ ਆਖਿਆ ਕੀ ਮੈਂ ਫਿਰ ਉਹ।